ਜ਼ਮੀਨ ਦਾ ਇੰਤਕਾਲ ਕਰਾਉਣ ਲਈ ਪਟਵਾਰੀ ਤੇ ਲੱਗੇ ਸੱਤ ਲੱਖ ਰੁਪਏ ਰਿਸ਼ਵਤ ਮੰਗਣ ਦੇ ਇਲਜ਼ਾਮ।
ਮੈਂ ਪਹਿਲਾਂ ਪਟਵਾਰੀ ਕੋਲ ਗਿਆ, ਪਟਵਾਰੀ ਨੂੰ ਮੈਂ ਪਹਿਲਾਂ ਵੀਹ ਹਜ਼ਾਰ ਰੁਪਇਆ ਦਿੱਤਾ ਵੀ ਇਸ ਸੰਬੰਧ ਦੇ ਵਿੱਚ ਜੀ। ਉਹਨੇ ਸੱਤ ਲੱਖ ਰੁਪਇਆ, ਲੱਖ ਰੁਪਏ ਕਿੱਲੇ ਦੀ ਮੰਗ ਕਰੀ, ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕਿੱਲਾ ਮੰਗ ਰਹੇ ਨੇ, ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦਿੰਦੇ ਹਾਂ।
ਸਾਡੇ ਡੈਡੀ ਦੋ ਹਜ਼ਾਰ ਬਾਈ 'ਚ ਡੈਥ ਹੋ ਗਈ ਸੀਗੀ ਜੀ। ਅਸੀਂ ਪੰਜ ਜਾਣੇ ਹੈਗੇ ਆ ਮਾਲਕ, ਠੀਕ ਆ। ਇਹਨਾਂ ਨੂੰ ਦੱਸਿਆ ਵੀ ਹੋਇਆ ਤਹਿਸੀਲਦਾਰ ਤੇ ਪਟਵਾਰੀ ਨੂੰ, ਉਹ ਸਾਡੇ ਨਾਂ ਨਹੀਂ ਇਹ ਕਰ ਰਹੇ। ਸਾਨੂੰ ਅੱਠ ਮਹੀਨੇ ਹੋ ਗਏ ਇੱਥੇ ਗੇੜੇ ਮਾਰਦਿਆਂ ਨੂੰ, ਕਿਤੇ ਦੁਪਹਿਰ ਚ ਆਉਂਦੇ ਆ, ਕਿਤੇ ਕਿਵੇਂ ਓਕਣੇ ਮੋੜ ਦਿੰਦੇ ਨੇ ਜੀ।
SAMRALA ਤਹਿਸੀਲ ਵਿੱਚ ਹੋਇਆ ਵੱਡਾ ਹੰਗਾਮਾ, ਹੋਈ ਨਾਅਰੇਬਾਜ਼ੀ।
ਰਿਸ਼ਵਤਖੋਰੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਤੇ ਨਾਇਬ ਤਹਿਸੀਲਦਾਰ ਤੇ ਵੀ ਲੱਗੇ ਮਿਲੀ ਭੁਗਤ ਦੇ ਇਲਜ਼ਾਮ।
ਭਗਵੰਤ ਮਾਨ ਸਰਕਾਰ ਕਹਿੰਦੀ ਹੈ ਰਿਸ਼ਵਤ ਬੰਦ ਹੋ ਗਈ, ਜੱਦੇ ਇਹਨੇ ਗੰਦ ਇਹਨਾਂ ਦਾ ਇੰਨਾ ਪਾਦਾ ਰਹੇ ਰੱਬ ਦਾ ਨਾਮ। ਅਸੀਂ ਆਪ ਵੋਟ ਆਮ ਆਦਮੀ ਨੂੰ ਪਾਈ ਸੀ। ਤਹਿਸੀਲਦਾਰ ਸਾਹਿਬ ਮੁਰਦਾਬਾਦ।
ਕਿਉਂਕਿ ਮੇਰਾ ਬ੍ਰਦਰ ਆ ਸੀ ਨਾਲ, ਮੇਰੀ ਭਾਬੀ ਸੀਗੀ ਆਈ, ਠੀਕ ਹੈ ਜੀ। ਇਹਨਾਂ ਨੇ ਦਸ ਹਜ਼ਾਰ ਰੁਪਇਆ ਪਟਵਾਰੀ ਨੂੰ ਦੇ ਕੇ ਵੀ ਰੱਖਿਆ, ਉਹਨੇ ਦਸ ਪੰਦਰਾਂ ਦਿਨ ਬਾਅਦ ਫੇਰ ਮੋੜਤਾ।
ਤਾਂ ਹੋਰ ਅਸੀਂ ਸਾਰੀ ਕਚਹਿਰੀ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਚੰਗੇ ਪਟਵਾਰੀ ਵੀ ਨੇ, ਪਰ ਇਹ ਕੁਛ ਕੁ ਗੰਦ ਗੰਦੇ ਬੰਦੇ ਨੇ ਸਾਰੇ ਗੰਦੇ ਗੰਦ ਕੀਤਾ ਹੋਇਆ।
ਕੋਈ ਇੱਥੇ ਕੰਮ ਨਹੀਂ ਹੁੰਦਾ ਕਿਸੇ ਦਾ ਵੀ, ਉਹੀ ਕਹੀ ਜਾਂਦੇ ਨੇ ਕੰਮ।
ਭਗਵੰਤ ਮਾਨ ਸਾਹਿਬ ਕਹਿੰਦੇ ਗੰਦ ਚੱਕਿਆ ਗਿਆ, ਪਹਿਲੀਆਂ ਸਰਕਾਰਾਂ ਸਾਹਿਬ ਦੀ ਗੰਦ ਤਾਂ ਹੁਣ ਪਿਆ ਹੁਣ ਹੁਣ।
ਨਹੀਂ ਜੀ, ਮੇਰੇ ਕੋਈ ਐਸੀ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਤਹਿਸੀਲ ਦੇ ਵਿੱਚ ਕੋਈ ਕਿਸੇ ਤੋਂ ਪੈਸਾ ਲਿਆ ਜਾਂਦਾ। ਪਟਵਾਰੀ ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ, ਮੈਨੂੰ ਉਸ ਬਾਰੇ ਇਲਜ਼ਾਮ ਬਾਰੇ ਕੋਈ ਨੌਲੇਜ ਨਹੀਂ।
SAMRALA ਤਹਿਸੀਲ ਵਿੱਚ ਇੱਕ ਵੱਡਾ ਹੰਗਾਮਾ ਹੋਇਆ, ਜਿਸ ਦੇ ਵਿੱਚ SAMRALA ਤਹਿਸੀਲ ਵਿੱਚ ਲੱਗੇ ਪਟਵਾਰੀ ਚਮਨ ਲਾਲ ਵੱਲੋਂ ਜ਼ਮੀਨ ਦਾ ਇੰਤਕਾਲ ਚੜਾਉਣ ਤੇ ਸੱਤ ਲੱਖ ਰੁਪਏ ਰਿਸ਼ਵਤ ਮੰਗਣ ਦਾ ਇਲਜ਼ਾਮ ਲੱਗਿਆ ਅਤੇ ਨਾਇਬ ਤਹਿਸੀਲਦਾਰ ਹਰੀਸ਼ ਕੁਮਾਰ ਦੇ ਮਿਲੀ ਭੁਗਤ ਹੋਣ ਦੇ ਇਲਜ਼ਾਮ ਲੱਗੇ ਨੇ। ਇਸ ਸੰਬੰਧ ਦੇ ਵਿੱਚ ਪੀੜਤ ਪਰਿਵਾਰ ਤੇ ਉਹਨਾਂ ਦੇ ਸਾਥੀਆਂ ਵੱਲੋਂ SAMRALA ਤਹਿਸੀਲ ਦੇ ਵਿੱਚ ਤਹਿਸੀਲ ਦੇ ਗੇਟ ਤੋਂ ਸ਼ੁਰੂ ਹੋ ਕੇ ਨਾਇਬ ਤਹਿਸੀਲਦਾਰ ਦੇ ਦਫ਼ਤਰ ਤੱਕ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਜਿਸ ਵਿੱਚ ਪੀੜਤ ਪਰਿਵਾਰ ਨੇ ਪਟਵਾਰੀ ਚਮਨ ਲਾਲ, ਨਾਇਬ ਤਹਿਸੀਲਦਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਨਾਅਰੇਬਾਜ਼ੀ ਤੋਂ ਬਾਅਦ ਸੈਂਕੜੇ ਲੋਕ SAMRALA ਤਹਿਸੀਲ ਵਿੱਚ ਇਕੱਠੇ ਹੋ ਗਏ। ਪੀੜਤ ਪਰਿਵਾਰ ਤੇ ਉਹਨਾਂ ਦੇ ਸਾਥੀਆਂ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਪੀੜਤ ਪਰਿਵਾਰ ਦੀ ਆਰਥਿਕ ਹਾਲਤ ਬਹੁਤ ਖਰਾਬ ਹੈ ਅਤੇ ਪੀੜਤ ਜਸਵੀਰ ਸਿੰਘ ਦੇ ਪਿਤਾ ਦੀ ਮੌਤ ਹੋਣ ਤੋਂ ਬਾਅਦ ਉਹ ਆਪਣੀ ਜ਼ਮੀਨ ਦਾ ਇੰਤਕਾਲ ਲਈ ਕਰੀਬ ਨੌਂ ਮਹੀਨਿਆਂ ਤੋਂ SAMRALA ਤਹਿਸੀਲ ਵਿੱਚ ਚੱਕਰ ਲਗਾ ਰਹੇ ਨੇ ਅਤੇ ਹੁਣ ਵੀਹ ਹਜ਼ਾਰ ਰੁਪਏ ਰਿਸ਼ਵਤ ਪਟਵਾਰੀ ਚਮਨ ਲਾਲ ਨੂੰ ਪੀੜਤ ਪਰਿਵਾਰ ਵੱਲੋਂ ਦਿੱਤਾ ਗਿਆ ਅਤੇ ਹੁਣ ਪਟਵਾਰੀ ਸੱਤ ਲੱਖ ਰੁਪਏ ਰਿਸ਼ਵਤ ਜ਼ਮੀਨ ਦਾ ਇੰਤਕਾਲ ਚੜਾਉਣ ਲਈ ਮੰਗ ਰਿਹਾ ਹੈ। ਇਸ ਮਾਮਲੇ ਵਿੱਚ SAMRALA ਨਾਇਬ ਤਹਿਸੀਲਦਾਰ ਦੀ ਮਿਲੀ ਭੁਗਤ ਹੈ।
ਤੇ ਪੀੜਤ ਪਰਿਵਾਰ ਵੱਲੋਂ ਇਹੀ ਇਲਜ਼ਾਮ ਲਗਾਏ ਗਏ ਨੇ। ਜਦੋਂ ਇਸ ਸੰਬੰਧ ਦੇ ਵਿੱਚ SAMRALA ਨਾਇਬ ਤਹਿਸੀਲਦਾਰ ਨਾਲ ਪੀੜਤ ਪਰਿਵਾਰ ਤੇ ਉਹਨਾਂ ਦੇ ਸਾਥੀ ਮਿਲੇ ਤਾਂ ਤਹਿਸੀਲਦਾਰ ਵੱਲੋਂ ਇਹ ਮਾਮਲਾ ਐਸਡੀਐਮ SAMRALA ਕੋਲ ਭੇਜਣ ਬਾਰੇ ਕਿਹਾ ਗਿਆ, ਜਿਸ ਕਾਰਨ ਇਹ ਮਾਮਲਾ ਪੱਕ ਗਿਆ। ਪੀੜਤ ਜਸਵੀਰ ਸਿੰਘ ਨੇ ਦੱਸਿਆ ਕਿ ਮੇਰੇ ਪਿਤਾ ਦੀ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਮੌਤ ਹੋ ਗਈ ਸੀ ਤੇ ਉਸ ਤੋਂ ਬਾਅਦ ਇਹ ਜ਼ਮੀਨ ਦੇ ਪੰਜ ਹਿੱਸੇਦਾਰ ਆਪਣੇ ਆਪਣੇ ਨਾਮ ਜ਼ਮੀਨ ਕਰਾਉਣਾ ਚਾਹੁੰਦੇ ਆ ਅਤੇ ਪਟਵਾਰੀ ਚਮਨ ਲਾਲ ਅਤੇ SAMRALA ਤਹਿਸੀਲਦਾਰ ਇਸ ਬਾਰੇ ਜਾਣਦੇ ਨੇ ਤੇ ਸਾਡੀ ਜ਼ਮੀਨ ਦੇ ਇੰਤਕਾਲ ਲਈ ਸੱਤ ਕਿੱਲੇ ਜ਼ਮੀਨ ਦਾ ਕੁੱਲ ਸੱਤ ਲੱਖ ਰਿਸ਼ਵਤ ਮੰਗ ਰਹੇ ਨੇ। ਜਸਵੀਰ ਸਿੰਘ ਨੇ ਕਿਹਾ ਕਿ ਮੇਰੇ ਘਰ ਦੀ ਆਰਥਿਕ ਹਾਲਤ ਇੰਨੀ ਮਾੜੀ ਹੈ ਕਿ ਮੈਂ ਆਪਣੇ ਬੱਚੇ ਸਕੂਲ ਦੀ ਵੈਨ ਦੇ ਵਿੱਚ ਜਾਣ ਤੋਂ ਹਟਾ ਲਏ ਨੇ ਅਤੇ ਪੈਸਿਆਂ ਦੇ ਲੈਣਦਾਰ ਸਾਡੇ ਘਰ ਗੇੜੇ ਮਾਰਦੇ ਨੇ, ਪਰ ਸਾਡੀ ਹਾਲਤ ਨੂੰ ਵੇਖ ਕੇ ਵੀ ਪਟਵਾਰੀ ਸ਼ਰੇਆਮ ਰਿਸ਼ਵਤ ਮੰਗ ਰਿਹਾ ਤੇ ਹੁਣ ਤੱਕ ਵੀਹ ਹਜ਼ਾਰ ਰੁਪਏ ਰਿਸ਼ਵਤ ਅਸੀਂ ਪਟਵਾਰੀ ਨੂੰ ਦੇ ਚੁੱਕੇ ਹਾਂ। ਤੇ ਪੀੜਤ ਮਨਜੀਤ ਸਿੰਘ ਨੇ ਵੀ ਸਾਰੀ ਦਾਸਤਾਨ ਸੁਣਾਈ ਹੈ। ਇਸ ਸੰਬੰਧ ਦੇ ਵਿੱਚ ਨਾਇਬ ਤਹਿਸੀਲਦਾਰ ਹਰੀਸ਼ ਕੁਮਾਰ ਨੇ ਕਿਹਾ ਕਿ ਮੇਰੇ ਕੋਲੇ ਮਾਮਲਾ ਆਇਆ ਸੀ ਅਤੇ ਕਾਗਜ਼ਾਂ ਦੇ ਵਿੱਚ ਲਿਖਿਆ ਗਿਆ ਸੀ ਕਿ ਇਸ ਜ਼ਮੀਨ ਦਾ ਕੁਰਸੀਨਾਮਾ ਨਹੀਂ ਹੋਇਆ, ਇਸ ਕਰਕੇ ਮੈਂ ਇਸ ਨੂੰ ਨਾਮਨਜ਼ੂਰ ਕਰ ਦਿੱਤਾ ਸੀ। ਨਾਇਬ ਤਹਿਸੀਲਦਾਰ ਨੇ ਕਿਹਾ, ਜੇਕਰ ਕੋਈ ਸ਼ਿਕਾਇਤ ਰਿਸ਼ਵਤ ਦੇ ਸੰਬੰਧ ਵਿੱਚ ਮੇਰੇ ਕੋਲ ਆਏਗੀ ਤਾਂ ਮੈਂ ਜਾਂਚ ਕਰਨ ਤੋਂ ਬਾਅਦ ਕਾਰਵਾਈ ਕਰਾਂਗਾ।
ਕੀ ਨਾਮ ਹੈ ਤੁਹਾਡਾ ਜੀ?
ਜਸਵੀਰ ਸਿੰਘ ਜੀ।
ਤੁਸੀਂ ਕੀ ਮਾਮਲਾ ਹੈ? ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ SAMRALA ਤਹਿਸੀਲ ਦੇ ਵਿੱਚ, ਕੀ ਮਾਮਲਾ ਹੋ?
ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ, ਠੀਕ ਆ, ਉਹ ਇੰਤਕਾਲ ਨਹੀਂ ਜੀ ਸਾਡੇ ਨਾਂ ਚੜ੍ਹ ਰਹੇ। ਵਿਰਾਸਤ ਮਾਨਕੀ ਜੀ।
ਤੁਹਾਡਾ ਪਿੰਡ ਕਿਹੜਾ? ਕਿਸ ਚੀਜ਼ ਦਾ ਇੰਤਕਾਲ ਹੈ? ਪੂਰਾ ਮਾਮਲਾ।
ਠੀਕ ਹੈ ਜੀ। ਸਾਡੇ ਡੈਡੀ ਦੋ ਹਜ਼ਾਰ ਬਾਈ 'ਚ ਡੈਥ ਹੋ ਗਈ ਸੀਗੀ ਜੀ। ਅਸੀਂ ਪੰਜ ਜਾਣੇ ਹੈਗੇ ਆ ਮਾਲਕ, ਠੀਕ ਆ। ਇਹਨਾਂ ਨੂੰ ਦੱਸਿਆ ਵੀ ਹੋਇਆ ਤਹਿਸੀਲਦਾਰ ਤੇ ਪਟਵਾਰੀ ਨੂੰ, ਉਹ ਸਾਡੇ ਨਾਂ ਨਹੀਂ ਇਹ ਕਰ ਰਹੇ। ਸਾਨੂੰ ਅੱਠ ਮਹੀਨੇ ਹੋ ਗਏ ਇੱਥੇ ਗੇੜੇ ਮਾਰਦਿਆਂ ਨੂੰ, ਕਿਤੇ ਦੁਪਹਿਰ ਚ ਆਉਂਦੇ ਆ, ਕਿਤੇ ਕਿਵੇਂ ਓਕਣੇ ਮੋੜ ਦਿੰਦੇ ਨੇ ਜੀ ਆਏ ਨੂੰ। ਸਾਡਾ ਸਭ ਕੁਝ ਖਾਨਾ ਐਨ ਖਰਾਬ ਹੋਇਆ ਪਿਆ। ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ, ਠੀਕ ਆ। ਸਕੂਲ ਚੋਂ ਸਾਡੇ ਬੈਂਚ ਚੋਂ ਜਵਾਕ ਲਾਤੇ ਜੀ, ਸਕੂਲ ਵਾਲੀ ਚੋਂ, ਇਹ ਫੇਰ ਨਹੀਂ ਸੁਣਦੇ ਸਾਡੀ ਜੀ।
ਜਿਹੜੀ ਤੁਸੀਂ ਇਲਜ਼ਾਮ ਲਗਾ ਰਹੇ ਹੋ ਤੁਹਾਡਾ ਸੱਤ ਲੱਖ ਰਿਸ਼ਵਤ ਮੰਗੀ ਗਈ ਹੈ, ਇਹ ਕਿਸ ਗੱਲ ਦੀ?
ਹਾਂਜੀ, ਬਸ ਇਹੀ ਵੀ ਇੰਤਕਾਲ ਚਾੜਾਂਗੇ।
ਅਸੀਂ ਗਵਾਹ ਜੀ ਦੋਹੇ
ਹਾਂ,
ਅਸੀਂ ਦੋਨੇ ਜਾਣੇ ਗਵਾਹ ਜੀ ਇਸ ਪਟਵਾਰੀ ਨੇ ਸੱਤ ਤੋਂ ਸੱਤ ਲੱਖ ਰੁਪਏ
ਗਵਾਹ।
ਕਿਉਂਕਿ ਮੇਰਾ ਬ੍ਰਦਰ ਆ ਸੀ ਨਾਲ, ਮੇਰੀ ਭਾਬੀ ਸੀਗੀ ਆਈ, ਠੀਕ ਹੈ ਜੀ।
ਲੱਖ ਰੁਪਏ ਕਿੱਲੇ
ਇਹਨਾਂ ਨੇ ਦਸ ਹਜ਼ਾਰ ਰੁਪਇਆ ਪਟਵਾਰੀ ਨੂੰ ਦੇ ਕੇ ਵੀ ਰੱਖਿਆ, ਉਹਨੇ ਦਸ ਪੰਦਰਾਂ ਦਿਨ ਬਾਅਦ ਫੇਰ ਮੋੜਤਾ।
ਚਮਨ ਪਟਵਾਰੀ ਆ ਜੀ, ਸਾਰੇ ਪਟਵਾਰੀ ਗਲਤ
ਹਾਂ,
ਪਟਵਾਰੀ ਦਾ ਪਟਵਾਰੀ ਦਾ ਕੀ ਨਾਮ ਹੈ ਜੀ?
ਨਹੀਂ ਗੇ।
ਚਮਨ ਚਮਨ ਲਾਲ ਜੀ।
ਚਮਨ ਲਾਲ, ਚਮਨ ਲਾਲ ਪਟਵਾਰੀ ਹੈ ਜੀ।
ਚਮਨ।
ਹਾਂਜੀ,
ਤੁਸੀਂ ਕਿੰਨੀ ਵਾਰ ਗੱਲਬਾਤ ਕੀਤੀ ਇਹਦੇ ਬਾਰੇ?
ਘੱਟੋ ਘੱਟ ਸਾਨੂੰ ਜਨਵਰੀ ਦੇ ਆਉਂਦੇ ਆ ਜੀ।
ਨੌ ਮਹੀਨੇ ਹੋਏ।
ਜਨਵਰੀ ਦੇ ਜੀ।
ਇਹ ਤਹਿਸੀਲਦਾਰ ਸਾਹਿਬ ਨਾਲ ਵੀ ਕਈ ਵਾਰ ਗੱਲ,
ਤਹਿਸੀਲਦਾਰ ਕਿੰਨੀ ਵਾਰ?
ਅਸੀਂ ਸਰੌਦੀ ਵੀ ਗਏ ਹਾਂ ਜੀ, ਉੱਥੇ ਡੀਸੀ ਆਏ ਹੋਏ ਸੀਗੇ।
ਜਦੋਂ ਡੀਸੀ ਮੈਡਮ ਆਏ ਉੱਥੇ ਪੇਸ਼ ਹੋਈ, ਉਦੋਂ ਤਹਿਸੀਲਦਾਰ ਸਾਹਿਬ ਨੇ ਸਾਨੂੰ ਉੱਥੋਂ ਵਾਪਸ ਕਰਤਾ ਜੀ।
ਹਾਂ
ਤਹਿਸੀਲ ਦੇ ਵੀ ਨਾਅਰੇਬਾਜ਼ੀ ਕੀਤੀ ਹੈ।
ਹਾਂਜੀ,
ਹਾਂਜੀ,
ਅੱਗੇ ਤੁਸੀਂ ਕੀ ਸਟੈਪ ਚੱਕੋਗੇ ਤੁਹਾਡਾ ਹੱਲ ਨਾ ਹੋਇਆ?
ਅਸੀਂ ਅੱਗੇ
ਸਟੈਪ ਕੀ ਅਸੀਂ
ਬਸ ਕਹਿੰਦੇ ਜੀ ਧਰਨਾ ਲਾਵਾਂਗੇ, ਟਰਾਲੀਆਂ ਸਾਰੇ ਜ਼ਿਮੀਂਦਾਰ ਜੀ, ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਆਣਗੇ, ਵਿਹਲੇ ਆ ਰੋਜ਼ ਗੇੜੇ ਮਾਰਨ ਨੂੰ।
ਜਾਵਾਂਗੇ ਪੂਰਾ। ਹਾਂ, ਸਾਡਾ ਤਾਂ ਜੀ ਸਰਨਾ ਹੀ ਦਿੱਤੇ ਹੋਏ, ਬੈਂਕ ਵਾਲੇ ਸਾਡੇ ਘਰੇ ਆਉਂਦੇ ਨੇ, ਜਿਹਦੇ ਪੈਸੇ ਦੇਣੇ ਨੇ ਸਭ ਇੱਥੇ ਸਾਡੇ ਘਰੇ ਆਉਂਦੇ ਨੇ, ਇਹ ਕਿਤੇ
ਗਰੀਬ ਬੰਦਾ
ਆਹ ਫਰਦ ਤੇ ਦੇਖ ਲਓ ਜੀ, ਉੱਥੇ ਲਿਮਟ ਬਣੀ ਹੋਈ ਆ, ਬੈਂਕ ਵਾਲੇ
ਸਮਝਦੇ ਨਹੀਂ ਜੀ।
ਹਮਾਰੇ ਫਰਦ ਦਿਖਾਓ ਜੀ,
ਗੇੜੇ ਮਾਰ।
ਇਹ ਤਾਂ ਅੰਦਰ ਬੈਠੇ ਨੇ ਜੀ।
ਸਾਰਾ ਖਰਚਾ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਹਾਂਜੀ, ਕੀ ਅੱਜ ਤਹਿਸੀਲ ਦੇ ਵਿੱਚ ਤੁਸੀਂ ਨਾਅਰੇਬਾਜ਼ੀ ਕਰ ਰਹੇ ਸੀ ਸਰਕਾਰ ਦੇ ਖਿਲਾਫ, ਰਿਸ਼ਵਤਖੋਰੀ ਰਿਸ਼ਵਤਖੋਰੀ ਦੇ ਖਿਲਾਫ, ਕੀ ਮਾਮਲਾ ਸੀ?
ਮਨਜੀਤ ਸਿੰਘ। ਹਾਂਜੀ। ਹਾਂਜੀ, ਮਾਮਲਾ ਇਹ ਹੈ ਜੀ, ਇਹ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ, ਇਹਨਾਂ ਦੀ ਜ਼ਮੀਨ ਦੇ ਸੰਬੰਧ 'ਚ ਮਾਮਲਾ ਜੀ। ਇਹ ਇੰਤਕਾਲ ਦਰਜ ਆ ਜੀ ਗਿਆਰਾਂ ਸੱਤ ਦੋ ਹਜ਼ਾਰ ਚੌਵੀ ਦਾ। ਪਹਿਲਾਂ ਇਹਦੀ ਪੜਤਾਲ ਹੋਈ ਆ, ਹੁਣ ਇਹ ਮਨਜ਼ੂਰੀ ਲਈ ਪੇਸ਼ ਆ। ਤਹਿਸੀਲਦਾਰ ਸਾਹਿਬ ਨਾਲ ਅਸੀਂ ਗੱਲ ਕਰੀ, ਉਹ ਕਹਿੰਦੇ ਵੀ ਅਸੀਂ ਇਹਨੂੰ ਐਸ ਡੀ ਐਮ ਸਾਹਿਬ ਦੇ ਮੁਤਨਾਜ਼ਾ ਕਰਕੇ ਭੇਜ ਦਿੰਦੇ ਹਾਂ, ਪਰ ਸਾਨੂੰ ਇਸ ਦਾ ਰੀਜ਼ਨ ਦੱਸਿਆ ਜਾਵੇ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗੀ ਆ ਜਾਂ ਇਹਦੇ ਉੱਤੇ ਕੋਈ ਐਲੀਗੇਸ਼ਨ ਆ ਇੰਤਕਾਲ 'ਤੇ। ਜੇ ਇਸ 'ਤੇ ਕੋਈ ਐਲੀਗੇਸ਼ਨ ਹੀ ਨਹੀਂ ਹੈਗਾ, ਫਿਰ ਤੇ ਅੱਗੇ ਭੇਜਣ ਦਾ ਕੀ ਮੁੱਦਾ ਬਣਦਾ ਜੀ?
ਪਰ ਜਿਹੜੇ ਤੁਸੀਂ ਇੱਕ ਇਲਜ਼ਾਮ ਲਗਾ ਰਹੇ ਹੋ ਕਿ ਸੱਤ ਲੱਖ
ਹਾਂਜੀ, ਪਟਵਾਰੀ ਮੈਂ ਪਹਿਲਾਂ ਪਟਵਾਰੀ ਕੋਲ ਗਿਆ, ਪਟਵਾਰੀ ਨੂੰ ਮੈਂ ਪਹਿਲਾਂ ਵੀਹ ਹਜ਼ਾਰ ਰੁਪਇਆ ਦਿੱਤਾ ਵੀ ਇਸ ਸੰਬੰਧ ਦੇ ਵਿੱਚ ਜੀ। ਉਹਨੇ ਸੱਤ ਲੱਖ ਰੁਪਇਆ, ਲੱਖ ਰੁਪਏ ਕਿੱਲੇ ਦੀ ਮੰਗ ਕਰੀ, ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕਿੱਲਾ ਮੰਗ ਰਹੇ ਨੇ, ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦਿੰਦੇ ਹਾਂ।
ਸੱਤ ਕਿੱਲਿਆਂ ਦਾ,
ਸੱਤ ਕਿੱਲੇ ਨੇ ਜੀ ਟੋਟਲ, ਵੀ ਸੱਤ ਲੱਖ ਰੁਪਇਆ।
ਸ਼ੁੱਕਰਵਾਰ ਦੀ ਗੱਲ ਹੈ, ਸ਼ੁੱਕਰਵਾਰ ਦੀ ਗੱਲ, ਸ਼ੁੱਕਰਵਾਰ।
ਪਰ ਸਰਕਾਰ
ਫਿਰ ਸ਼ੁੱਕਰਵਾਰ ਨੂੰ ਉਹਨਾਂ ਨੇ ਪਟਵਾਰੀ ਸਾਹਿਬ ਨੇ ਮੈਨੂੰ ਕਿਹਾ ਵੀ ਸੋਮਵਾਰ ਤੁਸੀਂ ਲੰਬੜਦਾਰ ਨੂੰ ਲਿਆਇਓ, ਮੈਂ ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦੂੰਗਾ। ਲੰਬੜਦਾਰ ਸਾਹਿਬ ਸਾਡੇ ਨਾਲ ਨੇ, ਉੱਧਰ ਬਾਹਰ ਤਹਿਸੀਲ 'ਚ ਬੈਠੇ ਨੇ, ਅਸੀਂ ਉਹ ਪਟਵਾਰੀ ਸਾਹਿਬ ਕੋਲ ਲੈ ਕੇ ਵੀ ਗਏ ਹਾਂ ਜੀ।
ਪਰ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਇਸ ਦਾ ਰਿਸ਼ਵਤਖੋਰੀ ਤੇ ਨੱਥ।
ਸਭ ਸਭ ਝੂਠੇ ਦਾਅਵੇ ਨੇ ਜੀ, ਕੋਈ ਕੋਈ ਕੰਮ ਨਹੀਂ ਹੁੰਦਾ।
ਕੋਈ ਕੰਮ ਨਹੀਂ ਹੁੰਦਾ ਜੀ ਉਰੇ, ਠੀਕ ਆ।
ਸ਼ਰੇਆਮ ਪੈਸੇ ਚੱਲਦੇ ਨਹੀਂ,
ਡਬਲ ਕੁਛ ਨਹੀਂ ਹੈਗਾ ਜੀ, ਪਹਿਲਾਂ ਵਾਲੇ ਘੱਟ ਲੈਂਦੇ ਸੀ, ਹੁਣ ਵੱਧ ਗਏ, ਡਬਲ ਹੋ ਗਿਆ ਜੀ ਕੰਮ,
ਇੱਧਰ ਜਾ ਕੇ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ, ਕਿਸੇ ਦਾ ਕੰਮ ਨਹੀਂ ਹੁੰਦਾ, ਕੋਈ ਕੰਮ ਨਹੀਂ ਹੁੰਦਾ ਉਰੇ ਰਿਸ਼ਵਤ ਤੋਂ ਬਿਨਾਂ, ਨਾ ਕੋਈ ਬੁਲਾਉਂਦਾ।
ਡਬਲ ਹੋ ਗਿਆ ਜੀ ਕੰਮ ਹੁਣ।
ਤਾੜੀਆਂ ਮਾਰ ਮਾਰ ਹੱਸਦੇ
ਹੁਣ ਆਹ ਦੇਖ ਲਓ ਤੁਸੀਂ, ਇਹਦੇ ਵਿੱਚ ਜੇ ਕੋਈ ਨੁਕਸ ਆ ਜੀ ਤਾਂ ਮੈਨੂੰ ਦੱਸ ਦਿਓ, ਮੈਂ ਇਹਦਾ ਜਵਾਬ ਦੇ ਹਾਂ।
ਅਸੀਂ ਤਾਂ ਦੁਖੀ ਹੋ ਕੇ ਆਉਂਦੇ ਆ ਜੀ, ਆਪ ਹਾਰਦੇ ਨੇ ਬੈਠੇ ਜੀ।
ਜਿਹਦੇ ਵਿੱਚ ਕੋਈ ਨੁਕਸ ਨਹੀਂ ਹੈਗਾ ਦੇਖ ਲਓ, ਮਨਜ਼ੂਰੀ ਲਈ ਪੇਸ਼ ਆ।
ਉਹਦੇ ਤਾੜੀਆਂ ਮਾਰ ਮਾਰ ਹੱਸਣ ਆਏ, ਤਾੜੀਆਂ ਮਾਰ ਮਾਰ ਲੈ। ਸਾਨੂੰ ਪਹਿਲਾਂ ਝੂਠਾ ਤਿੰਨ ਵਜੇ ਦਾ ਟਾਈਮ ਦੇ ਕੇ ਕਰਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡਾ ਇੰਤਕਾਲ ਮਨਜ਼ੂਰ ਕੀਤਾ ਜਾਵੇ ਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਨਹੀਂ, ਇਹ ਕਹਿੰਦੇ ਅਸੀਂ
ਨਹੀਂ ਅਸੀਂ ਧਰਨਾ ਲਾਵਾਂਗੇ ਜੀ, ਇਹਨਾਂ 'ਚੋਂ ਕੋਈ ਸੁਸਾਈਡ ਕਰ ਗਿਆ ਅਸੀਂ ਇਹਨਾਂ ਦਾ ਨਾਂ ਲਿਖਾਵਾਂਗੇ।
ਇਹ ਸਾਡੇ ਛੋਟੇ ਛੋਟੇ ਜਵਾਕ ਨੇ ਜੀ, ਪਾਲਣਾ, ਸਾਡਾ ਹੀ ਕੰਮ ਨਹੀਂ ਕਰਦੇ ਇਹ।
ਪਟਵਾਰੀ ਜ਼ਿੰਮੇਵਾਰ ਹੋਊ ਚਮਨ ਲਾਲ।
ਦੱਸੋ ਜੀ, ਅਸੀਂ ਖਰਚਾ ਕਿੱਥੋਂ ਚਲਾਈਏ?
ਜਦੋਂ ਕੋਈ ਆਰਥਿਕ ਤੰਗੀ ਕਰਕੇ ਕੋਈ ਮੰਨ ਲਓ ਸੁਸਾਈਡ ਕਰਦਾ ਜੀ ਤਾਂ ਅਸੀਂ ਜ਼ਿੰਮੇਵਾਰੀ ਇਹ ਹੋਣਗੇ ਸਾਡੇ।
ਘਰੇ ਜੀ ਦੁੱਧ ਲੈਣ ਨੂੰ ਵੀ ਪੈਸਾ ਨਹੀਂਗਾ ਜੀ, ਦੋ ਜਵਾਕ ਨੇ, ਇਹ ਗੱਲਾਂ ਮਾਰਦੇ ਨੇ ਉਰੇ।
ਏਸੀ 'ਚ ਬੈਠੇ।
ਹਾਂ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਰਾਜਵੀਰ ਸਿੰਘ ਭੰਗੂ ਆ।
ਭਾਈ, ਕੀ ਮਾਮਲਾ ਹੋਇਆ ਅੱਜ SAMRALA ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਕਰ ਰਹੇ ਹੋ?
ਇਹ ਆਪਣੇ ਪਿੰਡ ਦੀ ਮਾਨਕੀ ਦੇ ਵੀਰ ਹੋਣੀ ਨੇ, ਇਹਨਾਂ ਦਾ ਜ਼ਮੀਨ ਦਾ ਇੰਤਕਾਲ ਚੜ੍ਹਨਾ ਸੀ। ਨੌ ਮਹੀਨੇ ਤੋਂ ਅਸੀਂ ਗੇੜੇ ਮਾਰਦੇ ਹਾਂ ਇਹਨਾਂ ਕੋਲ। ਚਮਨ ਲਾਲ ਜੀ ਨੂੰ ਅਸੀਂ ਹੱਥ ਬੰਨ੍ਹ ਕੇ ਵੀ ਬੇਨਤੀ ਕੀਤੀ ਹੈ, ਦੇਖੋ ਅਸੀਂ ਰੋਜ਼ ਆਉਣਾ ਤਹਿਸੀਲ 'ਚ, ਅਸੀਂ ਕਿਸੇ ਨਾਲ ਦੁਸ਼ਮਣੀ ਪਾ ਕੇ ਜਾਂ ਕੋਈ ਕਿਸੇ ਨੂੰ ਬਦਨਾਮ ਕਰਕੇ ਖੁਸ਼ ਨਹੀਂ ਗੇ ਵੀ ਚਲੋ ਜੋ ਕੰਮ ਪਿਆਰ ਨਾਲ ਹੋ ਜਾਵੇ, ਉਹ ਲੜਾਈ ਨਾ ਕਰਕੇ ਜਾਂ ਧਰਨੇ ਲਾ ਕੇ ਉਹਦਾ ਕੋਈ ਕੰਮ ਹੱਲ ਨਹੀਂ ਹੁੰਦਾ। ਠੀਕ ਹੈ ਜੀ ਗੱਲ। ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਤੇ ਕਹਿੰਦੇ ਕੁਰਸੀਨਾਮਾ ਪਟਵਾਰੀ ਸਾਹਿਬ ਕਹਿੰਦੇ ਤੁਹਾਡਾ ਫਰਜ਼ ਸੀਗਾ ਕਰਾਉਣ ਦਾ, ਕੁਰਸੀਨਾਮਾ ਪਟਵਾਰੀ ਸਾਹਿਬ ਦਾ ਦੱਸਣ ਦਾ ਫਰਜ਼ ਨਹੀਂ ਸੀ। ਤਹਿਸੀਲਦਾਰ ਸਾਹਿਬ ਨੂੰ ਅੱਜ ਅਸੀਂ ਦੱਸਿਆ, ਚਮਨ ਲਾਲ ਜੀ, ਚਮਨ ਲਾਲ।
ਪਟਵਾਰੀ ਦਾ ਨਾਮ ਕੀ ਹੈ?
ਤਹਿਸੀਲਦਾਰ ਸਾਹਿਬ ਸਾਨੂੰ ਅੱਜ ਕਹਿੰਦੇ ਤੁਸੀਂ ਦੱਸਣਾ ਸੀ, ਕਹਿੰਦੇ ਤੁਹਾਨੂੰ ਪਤਾ ਨਹੀਂ, ਤੁਸੀਂ ਜੱਟ ਜ਼ਿਮੀਂਦਾਰ ਹੋ, ਤੁਸੀਂ ਆਪ ਦੱਸੋ। ਪਟਵਾਰੀ ਨੂੰ ਨਹੀਂ ਪਤਾ, ਜਿਹੜਾ ਆਪਣੀ ਪੋਸਟ ਤੇ ਆਇਆ ਉਹਨੂੰ ਵੀ ਤਾਂ ਪਤਾ ਵੀ ਆਪਾਂ ਇਹਨਾਂ ਨੂੰ ਕੁਰਸੀਨਾਮੇ ਦਾ ਦੱਸੀਏ। ਸੱਤ ਲੱਖ ਰੁਪਏ ਚਮਨ ਲਾਲ ਨੇ ਜੱਗੇ ਮਾਨਕੀ ਵੀਰ ਨਾਲ ਮੇਰੇ ਤੋਂ ਮੰਗਿਆ, ਲੱਖ ਰੁਪਇਆ ਕਿੱਲੇ ਦਾ ਮੰਗਿਆ ਜੀ। ਸ਼ੁੱਕਰਵਾਰ ਨੂੰ ਇਹਨੇ ਸਾਨੂੰ ਵਾਅਦਾ ਕੀਤਾ ਵੀ ਮੈਂ ਤੁਹਾਡਾ ਸੋਮਵਾਰ ਨੂੰ ਲੰਬੜ ਨਾ ਸੌਰੀ ਸੋਮਵਾਰ ਨੂੰ ਛੁੱਟੀ ਤੇ ਮੰਗਲਵਾਰ ਨੂੰ ਤੁਹਾਡਾ ਕੰਮ ਕਰਾਊਂ, ਵੀ ਛੁੱਟ ਮੰਗਲਵਾਰ ਨੂੰ ਲੰਬੜਦਾਰ ਲਿਓ। ਅੱਜ ਅਸੀਂ ਸਵੇਰ ਦੇ ਹੈਰਾਨ ਹੁੰਦੇ ਹਾਂ, ਅਸੀਂ ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਇੰਨੇ ਵਿਹਲੇ ਨਹੀਂ, ਇਹ ਤਾਂ ਏਸੀ 'ਚ ਬੈਠੇ ਨੇ, ਇਹਨਾਂ ਨੂੰ ਗੱਲਾਂ ਹੁੰਦੀਆਂ ਨੇ ਜੀ। ਭਗਵੰਤ ਮਾਨ ਸਰਕਾਰ ਕਹਿੰਦੀ ਹੈ ਰਿਸ਼ਵਤ ਬੰਦ ਹੋ ਗਈ, ਜੱਦੇ ਇਹਨੇ ਗੰਦ ਇਹਨਾਂ ਦਾ ਇੰਨਾ ਪਤਾ ਰਹੇ ਰੱਬ ਦਾ ਨਾਮ। ਅਸੀਂ ਆਪ ਵੋਟ ਆਮ ਆਦਮੀ ਨੂੰ ਪਾਈ ਸੀ, ਅਸੀਂ ਆਪ ਵੋਟ।
ਤੁਸੀਂ ਕੀ ਤਹਿਸੀਲ ਇਲਜ਼ਾਮ ਕੌਣ ਕੌਣ ਇਹਦੇ 'ਚ ਇਨਵੋਲਵ ਲੱਗਦਾ ਤੁਹਾਨੂੰ?
ਇਨਵੋਲਵ ਪਟਵਾਰੀ ਤੇ ਤਹਿਸੀਲਦਾਰ ਆ, ਹੋਰ ਅਸੀਂ ਸਾਰੀ ਕਚਹਿਰੀ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਚੰਗੇ ਪਟਵਾਰੀ ਵੀ ਨੇ, ਪਰ ਇਹ ਕੁਛ ਕੁ ਗੰਦ ਗੰਦੇ ਬੰਦਿਆਂ ਨੇ ਸਾਰੇ ਗੰਦੇ ਗੰਦ ਕੀਤਾ ਹੋਇਆ।
ਜੇ ਤੁਹਾਡਾ ਹੱਲ ਨਾ ਹੋਇਆ ਤੁਸੀਂ ਕੀ ਕਰੋਗੇ?
ਪਿੰਡਾਂ ਵਾਲੀ ਜੱਟ ਸੌਦਾ ਸਾਰੇ ਲਿਆ ਕੇ ਖੇਤੀਬਾੜੀ ਵਾਲੇ ਟਰਾਲੀਆਂ ਨੂੰ ਨਾਰੇ ਲਾਵਾਂਗੇ ਜੀ, ਕਚਹਿਰੀਆਂ ਕਰ ਦਿਆਂਗੇ ਬੰਦ। ਜੇ ਇਹ ਤੇ ਦੂਆ ਮੁੰਡਾ ਦਵਾਈ ਖਾ ਕੇ ਮਰ ਗਏ, ਜ਼ਿੰਮੇਵਾਰ ਇਹ ਹੋਣਗੇ। ਸਾਨੂੰ ਦੱਸੋ ਰੀਜਨ ਕੀ ਆ?
ਤਹਿਸੀਲਦਾਰ ਦੇ ਗੱਲ ਦੱਸੋ।
ਐਪਲੀਕੇਸ਼ਨ ਇਹ ਤਾਂ ਨਹੀਂ ਆਈ ਹੋਈ ਨਾ ਦਰਜੀ ਐਸ ਡੀ ਐਮ ਦੇ ਕਰਕੇ ਕੰਮ ਛੇ ਮਹੀਨੇ ਸਾਨੂੰ ਲੰਬਾ ਪਾਉਣਗੇ ਇਹ, ਠੀਕ ਨਹੀਂ ਗਾ?
ਸਾਨੂੰ ਬੈਂਕ ਵੱਲੋਂ ਵੀ ਤੰਗ ਕੀਤਾ ਗਿਆ ਸਾਨੂੰ, ਬੈਂਕ ਤੰਗ ਕਰਦੀ ਆ, ਆਹੀ ਗੱਲ ਪਿੱਛੇ ਸਾਡੇ ਪੈਸੇ ਮੋੜੋ।
ਉਲਝਾਉਣਾ ਚਾਹੁੰਦੇ ਨੇ ਸਾਨੂੰ ਅੱਠ ਮਹੀਨੇ। ਹਾਂਜੀ ਹਾਂਜੀ
ਲਾਣੇਦਾਰ ਨੇ ਦਸ ਲੱਖ ਦੀ ਨਹੀਂ।
ਇਹ ਵਿਚਾਰੇ ਗਰੀਬ ਬੰਦੇ ਨੇ ਜੀ, ਗਰੀਬਾਂ ਨਾਲ ਇਹ ਸਾਰਾ ਧੱਕਾ ਹੁੰਦਾ, ਬੜੇ ਬੰਦੇ ਦਾ ਕੰਮ ਹੁੰਦਾ। ਐਮ ਐਲ ਏ ਸਾਹਿਬ ਨੂੰ ਵੀ ਕਹੋ, ਉਹ ਵੀ ਨਹੀਂ ਕੋਈ ਕਰਦੇ। ਸਭ ਰਲੇ ਮਿਲੇ ਨੇ ਜੀ, ਸਭ ਰਲੇ ਮਿਲੇ ਨੇ।
ਕੀ ਕਰੋਗੇ?
ਜੇ ਹੱਲ ਨਾ ਹੋਏ ਮਰਨਗੇ, ਉਹਦੇ ਜ਼ਿੰਮੇਵਾਰ ਇਹ ਨੇ, ਠੀਕ ਹੈ ਬਈ।
ਹਾਂ ਜੀ ਹਾਂ,
ਤੇ ਦੂਜੀ ਨੰਬਰ ਗੱਲ, ਅਸੀਂ ਧਰਨਾ ਲਾਵਾਂਗੇ, ਦਬਣੇ ਵਾਲੇ ਅਸੀਂ ਹੈ ਨਹੀਂਗੇ।
ਅਸੀਂ ਆਪਣੇ ਪਰਿਵਾਰ ਲੈ ਕੇ ਇੱਥੇ ਕਚਹਿਰੀਆਂ ਜਾਵਾਂਗੇ।
ਵੋਟ ਅਸੀਂ ਵੀ ਇਹਨਾਂ ਨੂੰ ਪਾਈ ਸੀ, ਇਹ ਇਹਨਾਂ ਨੂੰ ਵੋਟ ਪਾਈ ਸੀ, ਪਰ ਅੱਜ ਅਸੀਂ ਪਛਤਾ ਰਹੇ ਹਾਂ ਵੀ ਆਹ ਨਾ ਮਿਲਣਾ ਸੀ ਸਾਨੂੰ ਇਹਨਾਂ ਨੂੰ ਵੋਟ ਪਾ ਕੇ। ਧੰਨਵਾਦ ਜੀ।
ਸਰ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਹਰੀਸ਼ ਕੁਮਾਰ ਹੈ ਜੀ, ਨਾਇਬ ਤਹਿਸੀਲਦਾਰ SAMRALA.
ਇਹ ਅੱਜ SAMRALA ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਹੋਈ ਹੈ, ਰਿਸ਼ਵਤ ਮੰਗਣ ਦੇ ਇਲਜ਼ਾਮ ਲਗਾਏ ਗਏ ਨੇ ਪਟਵਾਰੀ ਵੱਲੋਂ ਤੇ ਤਹਿਸੀਲਦਾਰ ਸਾਹਿਬ ਤੁਹਾਡੇ ਜੋ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ?
ਨਹੀਂ, ਮੈਨੂੰ ਇਸ ਬਾਰੇ ਮੈਂ ਆਪਣੇ ਰੂਮ 'ਚ ਬੈਠਾ ਹੈਗਾ, ਬਾਹਰ ਜੋ ਵੀ ਪਬਲਿਕ ਇਕੱਠੀ ਹੋਈ ਹੈ ਉਹ ਪਟਵਾਰੀ ਦਾ ਨਾਮ ਲੈ ਰਹੀ ਹੈਗੀ, ਬਟ ਮੈਂ ਪਟਵਾਰੀ ਨੂੰ ਇਹ ਪਹਿਲਾਂ ਮੇਰੇ ਕੋਲ ਸਵੇਰੇ ਆਏ ਸੀਗੇ ਸਾਰੇ, ਪਟਵਾਰੀ ਨੂੰ ਬੁਲਾਇਆ ਸੀ, ਕਾਨੂੰਗੋ ਵੀ ਸਾਰੇ ਆਏ ਸੀਗੇ ਅਤੇ ਇਹਨਾਂ ਨੇ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਦਾ ਗੱਲ ਹੈ, ਸਾਡਾ ਇੰਤਕਾਲ ਜਿਹੜਾ ਹੈਗਾ ਤੁਸੀਂ ਨਾਮਨਜ਼ੂਰ ਕਰਤਾ ਹੈਗਾ। ਮੈਂ ਪਟਵਾਰੀ ਤੋਂ ਮੰਗਵਾਇਆ ਸੀ ਰਿਕਾਰਡ, ਉਸ ਮੁਤਾਬਿਕ ਹੈ ਤੇਈ ਤਰੀਕ ਨੂੰ ਨਾਮਨਜ਼ੂਰ ਹੋਇਆ ਹੋਇਆ ਇੰਤਕਾਲ, ਔਰ ਪਟਵਾਰੀ ਦਾ ਔਰ ਕਾਨੂੰਗੋ ਸਾਹਿਬ ਦਾ ਨੋਟ ਲਿਖਿਆ ਹੋਇਆ ਵੀ ਇਹ ਕੁਰਸੀਨਾਮਾ ਤਸਦੀਕ ਨਹੀਂ ਹੋਇਆ, ਧਿਰਾਂ ਨੂੰ ਕਈ ਵਾਰ ਫਲਾਣ 'ਤੇ ਕਿਹਾ ਪਰੰਤੂ ਨਹੀਂ ਹੋਇਆ, ਇਸ ਕਰਕੇ ਮੇਰੇ ਵੱਲੋਂ ਨਾਮਨਜ਼ੂਰ ਹੋ ਚੁੱਕਾ ਹੈ।
ਪਰ ਉਹਨਾਂ ਪੀੜਤ ਪਰਿਵਾਰ ਦਾ ਇਹ ਗੱਲ ਕਹਿਣਾ ਕਿ ਸੱਤ ਲੱਖ ਜੋ ਮੰਗਿਆ ਗਿਆ, ਉਹਨਾਂ ਦਾ ਕਹਿਣਾ ਕਿ ਸੱਤ ਲੱਖ ਸਾਨੂੰ ਦੇ ਦਿਓ ਤੇ ਕੱਲ੍ਹ ਇੰਤਕਾਲ ਚੜ੍ਹ ਜਾਵੇਗਾ।
ਨਹੀਂ ਜੀ, ਮੇਰੇ ਕੋਈ ਐਸੀ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਇਸ ਤਹਿਸੀਲ ਦੇ ਵਿੱਚ ਕੋਈ ਕਿਸੇ ਤੋਂ ਪੈਸਾ ਲਿਆ ਜਾਂਦਾ। ਪਟਵਾਰੀ ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ, ਮੈਨੂੰ ਉਸ ਬਾਰੇ ਇਲਜ਼ਾਮ ਬਾਰੇ ਕੋਈ ਨੌਲੇਜ ਨਹੀਂ ਹੈ।
ਚਮਨ ਲਾਲ ਪਟਵਾਰੀ ਉੱਤੇ ਦੋਸ਼ ਲੱਗ ਰਹੇ ਨੇ ਜੀ ਵੀ ਸੱਤ ਲੱਖ ਰੁਪਏ ਮੰਗ ਰਹੇ ਨੇ, ਤੇ ਸਾਬਤ ਹੁੰਦਾ ਤੁਸੀਂ ਕੀ ਕਾਰਵਾਈ ਕਰਦੇ ਹੋ?
ਮੈਨੂੰ ਦੱਸਣ ਜੀ, ਉਹ ਦੇ- ਕੋਈ ਦੇਣ ਆਪਣਾ ਕੋਈ ਸਬੂਤ ਦੇਣ, ਉਹਦਾ ਸਬੂਤ ਮੈਂ ਉੱਚ ਅਧਿਕਾਰੀ ਨੂੰ ਭੇਜ ਦਾਂਗਾ।
ਕੁਛ ਦਿਨ ਪਹਿਲਾਂ ਵੀ ਕਹਿ ਰਹੇ ਨੇ ਵੀਹ ਹਜ਼ਾਰ ਰੁਪਏ ਲਿਆ ਉਹਨਾਂ ਨੇ।
ਨਹੀਂ, ਮੈਨੂੰ ਨਹੀਂ ਇਸ ਬਾਰੇ ਪਤਾ ਜੀ।
ਤੁਹਾਡੇ ਵੱਲੋਂ ਕੋਈ ਜਾਂਚ ਕੀਤੀ ਜਾਵੇਗੀ ਹੁਣ ਐਸ ਡੀ ਐਮ ਸਾਹਿਬ ਤੱਕ ਜਾਊਗੀ?
ਹਾਂਜੀ, ਮੈਂ ਐਸ ਡੀ ਐਮ ਸਾਹਿਬ ਦੇ ਨੌਲੇਜ 'ਚ ਲਿਆ ਦਿੰਦਾ ਇਹ ਸਾਰੀ ਗੱਲ।